ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਦੇ ਵਿੱਚ। ਭਾਈ ਕਾ ਵਾੜਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਜੌੜੀਆਂ ਨਹਿਰਾਂ ਵਾਲਾ ਪਿੰਡ ਆ। ਜਦੋਂ ਤੁਸੀਂ ਮੁੱਦਕੀ ਤੋਂ ਮਿੱਤਰੋ ਮਿਸ਼ਰੀ ਵਾਲੇ ਨੂੰ ਜਾਂਦੇ ਆ ਤਾਂ ਵਾੜਾ ਭਾਈ ਕੇ ਪਿੰਡ ਦੇ ਵਿੱਚ ਦੀ ਹੋ ਕੇ ਲੰਘ ਕੇ ਜਾਂਦੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਨਾ ਮਿੱਤਰੋ, ਨਾਂ ਤਾਂ ਗੱਭਰੂ ਦਾ ਹੈਗਾ ਕੇਵਲ ਲੋਹਾਰ, ਪਰ ਅੱਜ ਕੱਟਾ ਜਿਹੜਾ ਵਿਖਾਉਣਾ ਨਾ, ਇੱਕ ਗੱਲ ਦੱਸ ਦਵਾਂ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਜਿਹੜੇ ਭਰਾ ਪਸ਼ੂ ਪਾਲਣ ਦੇ ਕਿੱਤੇ ਦੇ ਨਾਲ ਸ਼ੌਂਕ ਰੱਖਦੇ ਆ। ਹੁਣ ਤੁਸੀਂ ਨਾ ਨਿਗਾਹਾਂ ਤੇਜ਼ ਕਰ ਲਓ, ਜਿਹੜੀ ਚੀਜ਼ ਅੱਜ ਦਿਖਾਉਣੀ ਹੈ ਕਦੇ ਕਦੇ ਮੱਥੇ ਲੱਗਦੀ ਹੁੰਦੀ ਹੈ। ਕਹਿਣ ਤੋਂ ਭਾਵ ਜੇ ਅਸੀਂ ਛੇ ਮਹੀਨੇ ਜਾਂ ਸਾਲ ਵੀਡੀਓ ਬਣਾਉਣੇ ਆ ਤਾਂ ਸਾਲ ਦੇ ਵਿੱਚ ਦੋ ਕੁ ਵੀਡੀਓ ਜਿਹੀਆਂ ਮੱਥੇ ਲੱਗਦੀਆਂ ਹੁੰਦੀਆਂ ਵੀ ਜਿਨ੍ਹਾਂ ਨੂੰ ਦਿਲ ਕਰਦਾ ਵੀ ਝੱਟ ਖੜ ਜਾਈਏ ਜਾਨਵਰ ਦੇ ਕੋਲੇ, ਦੋ ਮਿੰਟ ਫੋਟੋ ਫਾਟੋ ਕਰਾ ਕੇ ਜਾਈਏ ਜਾਨਵਰ ਦੇ ਕੋਲੇ। ਆਜੋ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਕੇਵਲ ਬਾਈ ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਹਾਂਜੀ ਹਾਂਜੀ, ਬਹੁਤ ਵਧੀਆ।
ਅੱਛਾ ਕੇਵਲ ਗੱਲ ਇਹ ਹੋਆ ਯਾਰ, ਬੰਦਾ ਤੂੰ ਕੇਵਲਾਂ ਤੇ ਨਾਲ ਤੇਰਾ ਨਾਮ ਆ ਲੋਹਾਰ, ਪੱਖਾ ਵੀ ਤੂੰ ਮੈਨੂੰ ਲੱਗਦਾ ਕੱਟੇ ਕਰਕੇ ਸਪੈਸ਼ਲ ਟੰਗਿਆ ਲਿਆ ਕੇ ਹਨਾ, ਵੀ ਕਿਤੇ ਚੰਦਰਾ ਲਿੱਸਾ ਨਾ ਪੈ ਜੇ ਮੇਰੇ ਕੋਲੇ ਆ ਕੇ ਹਨਾ।
ਹਾਂਜੀ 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 ਹਾਂਜੀ।
ਵੀ ਗੱਲ ਇਹ ਆ ਵੀ ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ ਜੇ ਆਪਣੇ ਦੋ ਸਾਲ ਤੋਂ ਘੱਟ ਹੈਗਾ ਜੀ।
ਦੋਆਂ ਸਾਲਾਂ ਤੋਂ ਘੱਟ ਆ, ਵੀ ਬਾਈ ਕੁ ਮਹੀਨੇ, ਇੱਕੀ ਬਾਈ ਮਹੀਨੇ ਉਮਰ ਹੋਊਗੀ ਕੱਟੇ ਦੀ ਹੈ।
ਘੱਟ ਹੀ ਹੈ ਦੋ, ਹਾਂ, ਇੱਕੀ ਬਾਈ ਮਹੀਨੇ ਉਮਰ ਦੱਸੀ ਉਹਨਾਂ ਨੇ। ਹਾਂ,
ਇਹ ਦੰਦਾਂ ਤੋਂ ਖੀਰਾ ਹੀ ਆ ਹਜੇ ਬਾਈ?
ਖੀ ਖੀਰਾ ਜੀ।
ਖੀਰਾ ਹੀ ਆ ਹੈ। ਕਿਹੜੇ ਸੀਮਨ ਦਾ ਦੱਸਿਆ ਬਾਈ?
ਇਹ ਆਪਣੇ ਦੱਸਿਆ ਉਹਨਾਂ ਅਲਬਖਸ਼ ਦਾ।
ਅਲਬਖਸ਼ ਦਾ।
ਹਾਂਜੀ,
ਯਾਰ ਇੱਕ ਗੱਲ ਆ ਵੇ, ਸਾਂਭਾ ਬੜਾ ਬੰਦੇ ਨੇ ਰੂਹ ਨਾਲ ਮੇਰੇ ਵੱਲੋਂ ਨਾ, ਜੇਕਰ ਉਹ ਵੀਡੀਓ ਦੇਖਦਾ ਨਾ ਕਿਤੇ ਭਰਾ, ਤੇ ਯਾਰ ਤੈਨੂੰ ਭਰਾਵਾ ਬਹੁਤ ਬਹੁਤ ਮੁਬਾਰਕਾਂ ਵੀ ਤੂੰ ਚੀਜ਼ ਨੂੰ ਸਾਂਭੀ ਬੜੀ ਗੌਰ ਦੇ ਨਾਲ ਹਨਾ।
ਬਾਹਲਾ ਬਹੁਤ
ਤੇ ਹੁਣ ਉੱਤੋਂ ਆ ਗਿਆ ਵੀ ਹੁਣ ਆ ਗਿਆ ਹੁਣ ਕੇਵਲ ਦੇ ਧੱਕੇ, ਹੁਣ ਕੇਵਲ ਇਹਨੂੰ ਸਾਂਭੀ ਜਾਂਦਾ ਰੂਹ ਦੇ ਨਾਲ।
ਬਹੁਤ ਸਾਂਭਿਆ ਚੰਗਾ।
ਕੇਵਲ ਨੇ ਮੈਨੂੰ ਲੱਗਦਾ ਵੀ ਆਪ ਭਾਵੇਂ ਦੀ ਪੱਖੇ ਕੋਲੇ ਘੱਟ ਪਿਆ, ਪਰ ਪਸ਼ੂਆਂ ਦੇ ਢੰਗ ਤੇ ਲਿਆ ਕੇ ਉਹਦੇ। ਕੇਵਲ ਬਾਈ ਪੱਖੇ ਹਵਾ ਦਿੰਦੇ ਪੂਰੀ ਇਹ?
ਹਾਂਜੀ ਹਾਂਜੀ, ਇਸੇ ਕਰਕੇ ਲਾਏ।
ਠੀਕ ਆ ਬਾਈ, ਓਕੇ ਜ਼ਿਆਦਾ। ਅੱਛਾ ਕੇਵਲ ਗੱਲ ਇਹ ਆ ਵੀ ਯਾਰ ਕੱਟ ਕੁੱਟ ਮਾਰਕਿੰਗ ਮੂਰਕਿੰਗ ਲੋਲ ਪੂਣਾ ਕੱਟੇ ਦੇ ਵਿੱਚ ਬਹੁਤ ਚੰਗਾ ਹਨਾ।
ਹਾਂਜੀ, ਬਹੁਤ ਚੰਗਾ, ਸਾਰਾ ਹੀ ਕੱਟਾ ਚੰਗਾ।
ਹੂੰ ਹੂੰ ਉਹ ਨਹੀਂ ਯਾਰ ਹੀਰਾ ਹੀ ਆ ਇੱਕ ਹਿਸਾਬ ਦਾ।
ਹਾਂ,
ਤੇ ਕਿੰਨੇ ਦਾ ਦੇਣਾ ਵਾ ਬਾਈ?
ਲੈਣ ਦੇਣ ਵਾਲਾ ਮੁੱਲ ਤਾਂ ਆਪਾਂ ਯਾਰ ਆਪਾਂ ਪਝੱਤਰ ਦਾ ਦੇ ਦਿਆਂਗੇ ਆਪਾਂ।
ਪਝੱਤਰ ਦਾ?
ਹਾਂਜੀ,
ਮਾਣ ਤਾਣ ਕਿੰਨਾ ਕੁ ਕਰ ਦੇਗਾ?
ਉਹਦਾ ਆਪਾਂ ਕਰਾਂਗੇ ਮੌਕੇ ਤੇ ਕੋਈ।
ਕਿੰਨਾ ਕਰੇਗਾ? ਮੌਕੇ ਤੇ ਨਹੀਂ, ਹੁਣੇ ਕਰ, ਮੇਰਾ ਵੀ ਕਰਨਾ ਕੁਝ ਬਾਜ ਨਹੀਂ।
ਨਹੀਂ, ਕਰ ਲਾਂਗੇ ਕੋਈ ਮੌਕੇ ਤੇ ਕੋਈ ਆਪਾਂ।
ਮੇਰਾ ਕੋਈ ਮਾਣ ਨਹੀਂ ਆਇਦਾ ਯਾਰ, ਮੇਰਾ ਕੋਈ ਮਾਣ ਨਹੀਂ।
ਹੈਂ, ਕਰ ਲਾਂਗੇ ਹਜ਼ਾਰ ਦੋ ਹਜ਼ਾਰ ਮਾਨ ਆਪਾਂ ਕੋਈ ਮੌਕੇ ਤੇ ਹੋ ਸਕਦਾ।
ਠੀਕ ਆ ਬਾਈ। ਅੱਛਾ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਕਿ ਦੇਣਾ ਹੀ ਆ ਇਹ?
ਆਓ ਕੋਈ ਬਾਕੀ ਯਾਰ ਕੋਈ ਬਤਾ ਦੇਣ ਕੋਈ ਚਾਹਵਾਨ ਬੰਦਾ ਹੁੰਦਾ, ਕੋਈ ਚੰਗੇ ਪੈਸੇ ਭਰਨ ਵਾਲਾ ਭਰ ਦਿੰਦਾ। ਆਪਣਾ ਮੁੱਲ ਤਾਂ ਆਪਾਂ ਜਾਇਜ਼ ਹੀ ਕੀਤਾ।
ਆ ਗੱਲ ਇਹ ਆ ਵੀ ਤੂੰ ਵੀ ਚੰਗੀ ਕੀਮਤੀ ਭਰੀ ਆ ਜੱਟਾਂ ਜਾਂਦੀ, ਇਹ ਵੀ ਗੱਲ ਤੇਰੀ ਸਹੀ ਆ ਹਨਾ।
ਹਾਂ ਹਾਂ, ਆਪਾਂ ਵੀ ਚੰਗੀ ਕੀਮਤ ਭਰ ਕੇ ਲੈਂਦਾ ਨਾ।
ਤੈਨੂੰ ਵੀ ਕਿਸੇ ਨੇ ਉਵੇਂ ਤਾਂ ਫੜਾ ਨਹੀਂ ਦਿੱਤਾ ਹੁਣ।
ਬਸ ਚੰਗਾ।
ਵੀ ਐਡਾ ਐਡਾ ਹਨਾ। ਇੱਕ ਗੱਲ ਸੋਚ ਲਓ ਵੀ ਮਿੱਤਰੋ, ਦੰਦਾਂ ਤੋਂ ਹਜੇ ਕੱਟਾ ਖੀਰਾ ਨਾਲੇ, ਤੇ ਫਿਰ ਵੀ ਤੁਸੀਂ ਨਾ ਭਾਵਾਂ ਦੀ ਉੱਤੇ ਆ ਕੇ ਬਹਿ ਜਿਓ, ਤੁਸੀਂ ਡਿੱਗਦੇ ਨਹੀਂ, ਵਾਅਦਾ ਕਰਦਾ। ਭਾਵਾਂ ਦੀ ਲੰਮਾ ਪੈ ਜਾਓ, ਐਡਾ ਪੁੜਾ ਪੜਾ ਚੌੜਾ ਕੱਟੇ ਦਾ। ਲੈ ਵੀ ਬਾਈ, ਇਹਨੂੰ ਨਾ ਕੱਢ ਖਾਂ ਬਾਹਰ, ਮਾੜੇ ਜਿਹੇ ਦਰਸ਼ਨ ਕਰਾਈਏ ਸਰੋਤਿਆਂ ਨੂੰ। ਥਾਂ ਭੀੜਾ ਗੱਲ ਕਰਕੇ ਤੇ ਤੋਰਿਆ ਹੋਵੇ ਇਹ ਚਰੀ ਵਾਲੇ ਟੱਕ ਦੇ ਵਿੱਚ ਤੇ ਫਿਰ ਗੱਲਾਂ ਲਾਉਂਦਾ ਟਿਕਾਣੇ ਇਹ।
ਹਾਂ,
ਹੂੰ ਹੂੰ
ਇਹ ਧੂ ਕੇ ਲੈ ਜਾਂਦਾ ਸਾਲਾ, ਕਾਬੂ ਨਹੀਂ ਆਉਂਦਾ।
ਲੈ ਬਾਈ, ਵਾਕਿਆ ਯਾਰ ਕੱਟਾ ਨਾ ਲੁੱਸ ਲੁੱਸ ਹੀ ਕਰਦਾ ਚਾਰੇ ਪਾਸਿਆਂ ਤੋਂ। ਹਜੇ ਤੇਰੇ ਕੋਲ ਟੁੱਟ ਗਿਆ ਹਨਾ?
ਹਾਂ ਹਾਂ, ਉਹਨਾਂ ਉੱਥੇ ਰਿਹਾ ਕੱਲਾ ਤੇ ਇੱਥੇ ਨਾ ਝੋਟੀਆਂ ਕਰਕੇ ਨਾ ਉਹਨਾਂ ਨੂੰ ਸੁੰਘਣ ਲੱਗ ਗਿਆ ਤੇ ਉਸੇ ਕਰਕੇ ਥੋੜਾ ਪੱਠੇ ਘੱਟ ਖਾਦੇ ਨੇ।
ਕੀ ਬਲਾ। ਹੂੰ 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 ਲੈ ਵੀ ਮਿੱਤਰੋ, ਚਿੱਤ ਕਰਦਾ ਦੇਖੀ ਜਾਈਏ, ਦਿਲ ਕਰਦਾ ਵੀ ਖੋਲ ਕੇ ਲੈ ਜਾਈਏ, ਜੀ ਕਰਦਾ ਫੋਟੋਆਂ ਕਰਾਈਏ, ਰੂਹ ਕਹਿੰਦੀ ਆ ਵੀ ਇਹੋ ਜਿਹਾ ਜਾਨਵਰ ਸੰਭ ਗਏ। ਜਦੋਂ ਚਾਰੇ ਚੀਜ਼ਾਂ ਅੰਦਰੋਂ ਆਵਾਜ਼ ਦਿੰਦੀਆਂ ਹੋਣ ਤੇ ਫਿਰ ਜਾਨਵਰ ਆਟੋਮੈਟਿਕ ਹੀ ਮਿੱਤਰੋ ਸਮਝ ਲਓ ਪੂਰਾ ਦਿਲ ਲੱਗਿਆ ਹੁੰਦਾ। ਹੁਣ ਇਹ ਗੱਲ ਆ ਵੀ ਤੁਸੀਂ ਵੀਡੀਓ ਤੇ ਤਾਂ ਕੱਟਾ ਭਾਵੇਂ ਦੀ ਕਰੋ ਘੱਟ ਪਸੰਦ, ਪਰ ਜਦੋਂ ਤੁਸੀਂ ਲੈਣ ਲਈ ਕੋਲੇ ਆ ਗਏ ਕੱਟੇ ਦੇ, ਕੱਟਾ ਤੁਹਾਡੀ ਜੇਬ ਚੋਂ ਪੈਸੇ ਨਾ ਕਢਾਵੇ ਯਾਰ, ਫਿੱਟੇ ਮੂੰਹ ਕਹਿ ਦਿਓ ਕੱਟਾ ਏਡਾ ਚੰਗਾ ਯਾਰ ਬਾਈ। ਹੋਰ ਦੱਸੋ ਬਾਈ, ਕੱਟਾ ਕਹੂਗਾ ਜੇਬ ਚੋਂ ਜਿੰਨੇ ਹੈਗੇ ਕੱਢ ਕੇ ਇਹਦੇ ਮੂਹਰੇ ਰੱਖਦੇ, ਇਹੋ ਜਿਹੀਆਂ ਚੀਜ਼ਾਂ ਦਾ ਕੋਈ ਮੁੱਲ ਨਹੀਂ ਮਿੱਤਰੋ, ਮੈਂ ਕਿਉਂਕਿ ਇਹ ਭਰ ਕੇ ਆਉਣੀਆਂ ਪੈਂਦੀਆਂ, ਭਰ ਕੇ ਦੇਣੀਆਂ।
ਜਾਨਵਰ ਹੈ ਹੀ ਚੰਗਾ।
ਅਲਬੱਕਸ਼ ਦਾ ਬੱਚਾ ਅੱਜ ਅਲਬੱਕਸ਼ ਦੀਆਂ ਕੱਟੀਆਂ ਮਾਰਕੀਟ ਦੇ ਵਿੱਚ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਕੱਢੀ ਜਾਂਦੀਆਂ। ਦੁੱਧ ਵਾਲਾ ਪੱਖ ਵੀ ਅਲਬੱਕਸ਼ ਦਾ ਮੂਹਰੇ ਆ ਗਿਆ ਕਰਮਾਂ ਵਾਲੇ ਦਾ ਮਿੱਤਰੋ। ਜੇ ਹੁਣ ਜਿਉਂਦਾ ਹੁੰਦਾ ਮਨਜੀਤ ਤੂਤ ਤੇ ਅੱਜ ਸਵਾਦ ਹੀ ਵੱਖਰਾ ਹੋਣਾ ਸੀ ਜ਼ਿੰਦਗੀ ਜਿਉਣ ਦਾ ਬਾਈ ਨੂੰ, ਕਿਉਂਕਿ ਬਾਈ ਦੀ ਕੀਤੀ ਹੋਈ ਮਿਹਨਤ ਦਾ ਮੁੱਲ ਪੈ ਗਿਆ ਸੀਗਾ ਮਿੱਤਰੋ। ਤੇ ਆਹ ਵੇਖੋ ਬਾਈ ਮਿੱਤਰੋ, ਪੂਰਾ ਸੋਹਣਾ ਕੱਟ ਕੁੱਟ ਦੇ ਵਿੱਚ ਓਕੇ ਦੀ ਰਿਪੋਰਟ ਜਮਾ ਮਿੱਤਰੋ। ਅੱਛਾ ਬਾਈ, ਹੁਣ ਮੈਨੂੰ ਕੇਵਲ ਨੰਬਰ ਦੱਸ ਦੇ ਯਾਰ, ਬਾਹਲੀਆਂ ਨਹੀਂ ਗੱਲਾਂ ਕਰਨੀਆਂ ਕਿਤੇ ਨਜ਼ਰ ਨੁਜ਼ਰ ਹੀ ਨਾ ਲੱਗ ਜੇ ਮੇਰੀ ਇਹਨੂੰ।
ਨੰਬਰ ਆਪਣਾ ਇਕਿਆਸੀ ਨੌ ਪੰਜਾਹ ਉਨਤਾਲੀ ਸੱਤ ਸਤਾਈ, ਇਕਿਆਸੀ ਨੌ ਪੰਜਾਹ ਉਨਤਾਲੀ ਸੱਤ ਸਤਾਈ।
ਹੈਂ, ਇੱਕ ਵਾਰੀ ਹੋਰ ਆਉਣ ਦੇ। ਹੂੰ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਹੈਗਾ ਬਾੜਾ ਭਾਈ ਕਾ, ਜ਼ਿਲ੍ਹਾ ਹੈਗਾ ਫਿਰੋਜ਼ਪੁਰ।